ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਦਿਖਾਵਾਂਗੇ ਝੋਟੀਆਂ ਸੂਈਆਂ ਵੀ ਆ ਤੇ ਬਾਕੀ ਦਿਖਾਵਾਂਗੇ ਪੰਜ ਛੇ ਵਹਿੜਾਂ ਟੌਪ ਕਲਾਸ ਨਗੀਨੇ ਆ ਤੇ ਰੇਟ ਵੀਡੀਓ ਦੇ ਵਿੱਚ ਹੋਊਗਾ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸੋ ਆਪਣਾ
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekkhra, ਜ਼ਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਐਚ ਐਫ ਬੈੜ ਦੇਖੀ ਜਾਂਦੇ ਆ ਵੀਰੇ, ਕਿਹੜਾ ਸੂਆ ਸੂਈ ਆ?
ਪਹਿਲਣ ਵੱਛੀ ਸੂਈ ਹੈ ਜੀ, ਚਾਰ ਦੰਦ ਆ, ਮਗਰ ਇਹਦੀ ਵੱਛੀ ਆ।
ਮਗਰ ਬੱਚੀ ਆ, ਚਾਰ ਦੰਦ,
ਆਪ ਚਾਲੀ ਇੱਕ ਸੌ ਸਤਾਈ ਦੀ ਆ ਤੇ ਪੰਜਾਹ ਜ਼ੀਰੋ ਤਰਵੰਜਾ ਦੀ ਵੱਛੀ ਆ।
ਥੋੜੇ ਜਿਹੇ ਭਲਾਂ ਕਰੀ ਫਿਰਦੀ ਆ ਹਨਾ।
ਹਾਂ, ਭਲਾ ਹੈਗੇ ਨੇ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਹੈ ਇਸ ਵਕਤ?
ਦੁੱਧ ਬਾਈ ਬੌਲੇ ਚੋਂ ਖਾਲੀ ਹੋਈ ਆ, ਐਵੇਂ ਆਪਾਂ ਅਗਲੇ ਨੂੰ ਕਹਦੇ ਥੱਲੇ ਵੀਹ ਕਿਲੋ ਤਿਆਰ ਆ, ਐ ਮੰਨ ਕੇ ਚੱਲ ਪਾ ਵੀ ਇਹ ਪ੍ਰੋਪਰ ਖਾਲੀ ਨਹੀਂ ਸੀ ਕੀਤੀ, ਛੇ ਕਿਲੋ ਵਾਂਗੂ ਬੋਲੀ ਟਾਈਮ ਦੀ ਕੱਢੀ ਆ, ਵੀ ਬਾਰਾਂ ਬਾਰਾਂ ਤੇਰਾਂ ਕਿਲੋ ਬੋਲੀ ਹੋਊ ਹਲੇ।
ਬਾਰਾਂ ਤੇਰਾਂ ਕਿਲੋ ਬੋਲਿਸ਼।
ਭਾਵੇਂ ਦਾ ਬਾਈ ਬੋਲੀ ਤੈਨੂੰ ਪਤਾ ਵੀ ਪਹਿਲਾਂ ਵੱਛੀ ਦਾ ਚਵਾਈਆਂ ਤੇ ਆ ਕੇ ਬਣਦੀ ਆ।
ਠੀਕ ਹੈ, ਭਾਅ ਕੀ ਰਹੂ ਇਹਦਾ?
ਭਾ ਬਾਈ ਇਹਦਾ ਲੈਣ ਦੇਣ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਦੁੱਧ ਕਿੰਨਾ ਪਾ ਦੂਗੀ?
ਦੁੱਧ ਬਾਈ ਦੇਖ ਗਰਮੀ ਦਾ ਟਾਈਮ, ਆਪਾਂ ਤਾਂ ਇਹ ਗੱਲ ਕਹਿੰਦੇ ਆਪਦੀ ਸਮਝ ਨਾਲ ਸੋਚ ਕੇ ਲੈ ਲਓ ਕਿੰਨਾ ਅਗਲਾ ਚੋ ਸਕਦਾ।
ਕੋਈ ਪਤਾ ਨਹੀਂ ਕਿੰਨਾ ਦੇ ਦੇ।
ਨਹੀਂ ਇਹਨਾਂ ਦਾ ਕੋਈ ਨਹੀਂ ਪਤਾ ਬਾਈ, ਪੈਂਤੀ ਕਿਲੋ ਵਾਲੀ ਪੱਚੀ ਕਿਲੋ ਦਿੰਦੀ ਆ, ਵੀਹ ਕਿਲੋ ਵਾਲੀ ਤੀਹ ਦਿੰਦੀ ਆ, ਆਪਾਂ ਨਹੀਂ ਇਹ ਗੱਲ ਕਹਿੰਦੇ ਵੀ ਜੋ ਵੀ ਆਪਦਾ ਵੀਰ ਲਊਗਾ ਆਪਦੀ ਸਮਝ ਨਾਲ।
ਜੇ ਤੂੰ ਮੰਨ ਕੇ ਚੱਲ ਮਹੀਨੇ 'ਚ ਚਾਲੀ ਪਸ਼ੂ ਵੇਚਦਾ, ਉਹਦੇ ਵਿੱਚੋਂ ਪੱਚੀ ਚੰਗੇ ਨਿਕਲਦੇ, ਪੰਜ ਮਾੜੇ ਵੀ ਨਿਕਲ ਜਾਂਦੇ।
ਹਾਂ, ਨਿਕਲ ਵੀ ਜਾਂਦੇ ਬਈ ਇਹਨਾਂ ਦਾ ਕੋਈ, ਪਰ ਜਿੰਨੀ ਕੋਸ਼ਿਸ਼ ਹੁੰਦੀ ਆ ਵੀ ਵਧੀਆ ਨਹੀਂ ਹੋਣੇ, ਪਰ ਇਹਦਾ ਜਿਹੜਾ ਆਈਡੀਆ ਸਿਆਲਾਂ ਸਿਆਲਾਂ ਚ ਹੁੰਦੀ ਇਹ ਤੀਹ ਕਿਲੋ ਤੋਂ ਉੱਪਰ, ਪਰ ਇਹ ਆਪਾਂ ਜਿਹੜਾ ਆਈਡੀਆ ਇਹਦਾ ਚੌਵੀ ਪੱਚੀ ਕਿਲੋ ਦੁੱਧ ਦਾ ਮੰਨਿਆ।
ਠੀਕ ਆ, ਹੱਕ ਕੇ ਮਾੜੀ ਜਿਹੀ ਇਹਨੂੰ ਕਰੀ। ਸੋ ਵੀਰੋ ਵੱਡੀ ਬੁੱਢੀ ਬਹੁਤ ਆ, ਦੰਦੋਂ ਕਿਵੇਂ ਆ?
ਚੌਕੀ ਬਾਈ ਜ਼ਿਆਦਾ ਭੀੜੀ
ਚੌਗੀ ਪਿੱਛੇ ਬੱਚੀ ਆ ਹਨਾ, ਸੂਈ ਸਵਾਈ ਆ ਜਮਾ ਤੇ ਲੇਵਾ ਸਾਫ ਸੁਥਰਾ।
ਲੇਵਾ ਅੱਗੇ ਪਿੱਛੇ ਦਾ, ਚਵਾਈ ਦੀ ਠੰਡੀ ਸੀਲ ਆ ਬਾਈ।
ਠੀਕ ਹੈ, ਅੱਗੇ ਜਿਹੜੀ ਦੋ ਨੰਬਰ ਬੱਚੀ ਦੇਖੀ ਨਾ।
ਇਹ ਬਾਈ ਸਵੇਰੇ ਬੋਲੇ ਚੋਂ ਖਾਲੀ ਕੀਤੀ ਆ ਤੇ ਮਗਰ ਇਹਦੇ ਹੀ ਬੱਚੀ ਆ, ਤੀਜਾ ਦਿਨ ਇਹਨੂੰ ਵੀ ਅੱਜ ਸੂਈ ਨੂੰ ਆ ਕਰਮ ਵਾਲੀ ਨੂੰ।
ਠੀਕ ਹੈ, ਠੀਕ ਹੈ,
ਤੇ ਦੁੱਧ ਮਾਲਕਾਂ ਦਾ ਜਿਹੜਾ ਦੱਸਣ ਮੁਤਾਬਕ ਵੀ ਦੱਸਿਆ ਉਹਨਾਂ ਨੇ ਛੱਬੀ ਸਤਾਈ ਕਿਲੋ, ਪਰ ਆਪਣੇ ਵੀਰੇ ਵੀਹ ਤੋਂ ਬਾਈ ਕਿਲੋ ਮੰਨ ਕੇ ਲਈ ਆ।
ਠੀਕ ਹੈ, ਵੀਹ ਤੋਂ ਬਾਈ ਕਿਲੋ।
ਹਾਂ ਭਾ ਬਾਈ ਇਹਦਾ ਜਮਾ ਵਾਜਬ ਰੇਟ ਹੈ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ, ਪੰਜ ਛੱਡ ਦਾਂਗੇ, ਲੱਖ ਦੀ ਦੇ ਦਾਂਗੇ
ਭਾਅ ਇਹਦਾ ਕੀ ਰਹੂਗਾ? ਲੱਖ ਦੀ ਪਿੱਛੇ ਬੱਚੀ ਸੂਈ ਸਵਾਈ, ਧਾਰ ਜਮਾ ਨਾ ਆਹ ਜੇਰ ਜੁਰ
ਜਮਾ ਬਾਈ। ਜੇਰ ਵਗੈਰਾ ਬਾਕੀ ਬੋਲੇ ਚੋਂ ਸਾਰੀ ਖਾਲੀ ਆ ਬਾਈ।
ਜਮਾ ਨਿਚੋੜੀ ਵੀ ਹੈ।
ਹਾਂ, ਨਚੋੜੀ ਮਗਰ ਬੱਚੀ ਇਹਦੇ ਵੀ ਟੌਪ ਦੀ।
ਬਾਕੀ ਗਰਮੀ ਹੁਣ ਬਾਹਲਾ ਰੱਖਿਆ ਨਹੀਂ ਜਾਂਦਾ,
ਹਾਂ, ਬਾਕੀ ਹੋਰ ਆ ਬਾਈ ਲਾਈਟ ਹੈ ਨਹੀਂ ਦੇਖੋ, ਪਰ ਜਿੰਨੇ ਵੀ ਜਾਨਵਰ ਨੇ ਟਿੱਪ ਟੌਪ ਨੇ, ਇਹ ਨਹੀਂ ਹੈਗਾ ਵੀ ਕੋਈ ਹੌਂਕੂਗਾ ਇੱਥੇ ਖੜਾ।
ਪੱਖਾ ਵੀ ਨਹੀਂ ਚੱਲਦਾ ਪਿਆ ਹਨਾ।
ਹਾਂ ਬੰਦ
ਅੱਗੇ ਤਿੰਨ ਨੰਬਰ ਤੇ ਹੈਗੀ ਸਾਹੀਵਾਲ,
ਬਾਈ ਟੌਪ ਦੀ ਸਾਹੀਵਾਲ ਆ, ਜਿਹੜਾ ਵੀਰ ਮਰਜ਼ੀ ਗਾਰੰਟੀ ਤੇ ਮੰਗਾ ਲੇ, ਕੋਲੇ ਆ ਕੇ ਤਸੱਲੀ ਕਰਕੇ ਲੈ ਜੇ। ਮੇਨ ਗੱਲ ਕੀ ਆ ਬਾਈ, ਇੰਨੀ ਠੰਡੀ ਸੀ ਲਾ ਨਿਆਣਾ ਪਾ ਕੇ ਵੀ ਚੋਣ ਦੀ ਜ਼ਰੂਰਤ ਨਹੀਂ, ਬਿਨਾਂ ਨਿਆਣੇ ਦੀ ਚੋਣ।
ਬੱਚਾ ਕੀ ਆ
ਇਹਦੇ ਮਗਰ ਮੇਲ ਆ, ਲਾਈ ਪੁੱਤ ਬੱਚਾ ਲਾਇਆ ਇਹਦੇ ਮਗਰ।
ਮਗਰ ਇਹਦੇ ਮੇਲ ਕਾਫ ਹਨਾ।
ਇਹ
You have dialed is.
ਤੇ ਫਿਰ ਬੱਚਾ ਚਾਹੁੰਦਾ ਦੇਖੋ ਤੇ ਮੰਨ ਲਓ ਉਤਰਨ ਲੱਗ ਗਈ ਬਹਿੜ ਜਮਾ।
ਤੀਜਾ ਬਾਈ ਤੀਜਾ ਦਿਨ ਆ ਤੇ ਦੁੱਧ ਜੇ ਵਧੀਆ ਬੰਦੇ ਕੋਲੇ ਗਈ ਤਾਂ ਵੀਹ ਕਿਲੋ ਤੋਂ ਨਹੀਂ, ਸਤਾਰਾਂ ਅਠਾਰਾਂ ਕਿਲੋ ਤੋਂ ਇਹ ਡਿੱਗਦੀ ਨਹੀਂ। ਓਰੀਜਨਲ ਸਾਹੀਵਾਲ ਚ ਆ ਗਈ। ਬਹੁਤ ਬਾਈਆਂ ਦੇ ਫੋਨ ਆਉਂਦੇ ਨੇ ਵੀ ਯਾਰ ਟੌਪ ਦੀ ਗਾਂ ਹੋਵੇ, ਬਾਈ ਅੱਜ ਮੰਨ ਕੇ ਚੱਲ ਆਪਾਂ ਵੀ ਮੱਝਾਂ ਲੈਨੇ ਆ, ਦੋ ਦੋ ਲੱਖ ਰੁਪਏ ਲਾਉਣ, ਥਣ ਬਦਲ ਦੇ ਪੁੱਤ, ਆਪਾਂ ਵੀ ਦੋ ਦੋ ਲੱਖ ਰੁਪਏ ਮੰਨ ਕੇ ਐ ਮੰਨ ਲਾ ਵੀ ਇੱਕ ਤਰ੍ਹਾਂ ਦੀ ਮੱਝ ਆ ਜਿਹੜੇ ਨੇ ਲੈ ਲਈ ਆਰਾਮ ਨਾਲ ਬਾਈ।
ਠੀਕ ਹੈ, ਮਸਤਾ ਅਠਾਰਾਂ ਚੱਲੂਗੀ।
ਤਾਂ ਹੁਣ ਤਾਂ ਬੋਲੇ ਚੋਂ ਖਾ ਮੰਨ ਕੇ ਖਾਲੀ ਕਰਤੀ ਸਵੇਰੇ, ਬਾਹਲੀ ਠੰਡੀ ਆ ਬਾਈ ਯਾਰ।
ਬਾਕੀ ਮੇਨ ਗੱਲ ਠੰਡੀ ਆ ਹਨਾ।
ਆਮ ਤੈਨੂੰ ਪਤਾ ਪਾ ਢਿੱਲੋਂ ਪਿਛਲੇ ਸਾਲ ਵੀ ਦੋ ਤਿੰਨ ਸਾਹੀਵਾਲ ਵੇਚੀਆਂ ਤੇਰੇ ਚੈਨਲ ਤੇ, ਤੈਨੂੰ ਪਤਾ ਵੀ ਬ੍ਰਾਂਡਡ ਹੀ ਵੇਚੀਆਂ ਨੇ ਜਿੰਨੇ ਵੇਚੀਆਂ ਨੇ।
ਠੀਕ ਹੈ, ਠੰਡੀ ਬਰਫ਼ ਦੀ ਟਾਈਮ ਆ ਹੁਣ, ਟਾਈਮ ਹੀ ਬਰਫ਼ ਦਾ, ਬਰਫ਼ ਹਰ ਇੱਕ ਕੰਮ 'ਚ ਵਰਤੀ ਜਾਂਦੀ ਆ।
ਹਾਂ ਬੰਨੀ ਬੱਚਾ ਪੁੱਤ ਮਾੜਾ ਜਿਹਾ ਆ, ਬੰਨੀ ਬੱਚਾ ਪੁੱਤ।
ਧਾਰਾ ਮਾਰਦੀ ਹੈ ਜੀ। ਸੁਬਰਤ ਧਾਰਾ ਵਗੈਰਾ ਦੇਖੋ ਪੂਰਾ।
ਚਵਾਈ ਦੀ ਮੋਟੀ ਆ ਬਾਈ, ਮੇਨ ਗੱਲ ਠੰਡੀ ਸੀਲਾ ਦਾ ਬਾਈ ਆਪਾਂ ਘਰ ਤੱਕ ਵੀ ਜ਼ਿੰਮੇਵਾਰੀ ਦੇ ਦਾਂਗੇ।
ਠੀਕ ਹੈ,
ਢਿੱਲੋਂ ਮਗਰੇ ਜਵਾਕ ਦਿਖਾ ਚਿੱਟਾ ਬਾਈ, ਜਿਵੇਂ ਹੁਣ ਤੀਜਾ ਤੇਰਾ ਸੂਈ ਨੂੰ ਨੀ ਪੀਲਾ ਪੂਲਾ ਹੁੰਦਾਗਾ, ਜਮਾ ਚਿੱਟਾ ਐਨ।
ਦੁੱਧ ਵੀ ਚਿੱਟਾ ਜਾਵਾ ਹਨਾ,
ਚਵਾ ਥਲੋਂ ਨੇੜੋਂ ਦਿਖਾ ਦੇ, ਥਣ ਥਣ ਦੇਖ ਕਿੰਨਾ ਵਧੀਆ।
ਸਾਫ ਸੁਥਰਾ। ਚੋਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਸਾਫ ਸੁਥਰਾ ਚੋਣ ਆ, ਚਰਖੇ ਦੀ ਪੂਣੀ ਵਰਗਾ ਦਾ ਥਣ ਕੱਢਿਆ। ਤੇ ਭਾਅ ਵੇਚਣੀ ਕਿੰਨੇ ਦੀ ਆਪਾਂ ਇਹ?
ਲੈਣ ਦੇਣ ਪਚਾਸੀ ਹਜ਼ਾਰ ਰੁਪਏ ਬਾਈ।
ਸਿਰਫ ਪਚਾਸੀ ਹਜ਼ਾਰ ਦੇ ਵਿੱਚ ਮੰਨ ਕੇ ਚੱਲੀਏ ਜੱਟ ਸੌਦਾ ਜਾਂ ਸਤਾਰਾਂ ਕਿਲੋ ਦੁੱਧ ਦਊਗੀ ਇਹ।
ਹਾਂ ਕੱਲਾ ਤੋੜ ਕੇ ਦਿਖਾ ਦੇ ਪੁੱਤ ਮਾੜੀ ਜੀ। ਖੁੱਲਾ ਬਾਈ ਵੀਹ ਕਿਲੋ ਦੁੱਧ ਦੇਊਗੀ ਜੇ ਸਹੀ ਤਾਂ ਰੂਟੀਨ ਚ ਵੀ।
ਠੀਕ ਹੈ,
ਮੇਨ ਇੰਨੀ ਠੰਡੀ ਸੀਲ ਨਹੀਂ ਮਿਲਦੀ, ਮੇਨ ਗੱਲ ਇਹ ਆ ਕਿ ਜਿਵੇਂ ਬਹੁਤ ਵੀਰ ਸ਼ੌਕੀਨ ਨੇ ਵੀ ਆਪਾਂ ਲੈਣੀ ਇਹ ਹੈਗੀ ਹਨਾ।
ਠੀਕ ਹੈ। ਸੋ ਦੇਖੋ ਮਤਲਬ ਹੱਕ ਕੇ ਪਰੇ ਕਰਨੀ ਪੈਂਦੀ ਹੈ ਹਨਾ।
ਹੱਕ ਬੱਚਾ ਨਾਲ ਲੈ ਲਓ ਬਿਲਕੁਲ ਬਾਈ ਯਾਰ, ਥੱਲੋਂ ਵੇਖੀ ਢਿੱਲੋਂ ਜਗਾੜ ਕਿਹੜੇ ਲੋਟ ਦਾ
ਸੋ ਵੀਰੋ ਠੰਡੀ ਸੀਲ ਦੇਖੋ ਜਮਾ, ਜਿੱਥੇ ਮਰਜ਼ੀ ਖੜਾ ਕੇ ਧਾਰਾ ਮਾਰੇ ਚੱਲੋ ਇਹਦੀਆਂ, ਤੇ ਸਾਫ ਸੁਥਰੀ ਇੰਨੀ ਆ, ਪੂਰੇ ਠੰਡੀ ਜਾਂ ਬਰਫ਼ ਦੀ ਛਿੱਲੀ। ਤੋਰ ਦੇ ਵੀਰੇ ਬਸ ਨੂੰ, ਬਸ ਠੀਕ ਆ, ਓਕੇ ਆ। ਸੋ ਜਿੱਥੇ ਮਰਜ਼ੀ ਖੜਾ ਕੇ ਬਿਨਾਂ ਬੱਚੇ ਤੋਂ ਧਾਰਾ ਮਰਾਉਂਦੇ ਆ, ਪਿਓਰ ਸਾਹੀਵਾਲ ਜਿਹਨੂੰ ਕਹਿ ਦਿੰਦੇ ਆ। ਸੋ ਸਾਹੀਵਾਲ ਤਾਂ ਆਪਾਂ ਬਹੁਤ ਦਿਖਾਉਂਦੇ ਵਿੱਚ, ਕਈ ਵਾਰ ਵੀਰ ਕਹਿੰਦੇ ਵੀ ਗਰਮ ਆ ਅਸੀਂ ਖੜਦੀ ਨਹੀਂ, ਜਮਾ ਬਰਫ਼ ਦੀ ਛਿੱਲੀ ਦਿਖਾਦੀ ਤੁਹਾਨੂੰ। ਤੇ ਰੇਟ ਆ ਪਚਾਸੀ ਹਜ਼ਾਰ, ਤੋੜ ਤਰੀਆ ਮਾੜਾ ਮੋਟਾ ਵੀਰ ਕਹਿੰਦਾ ਹੋ ਜਾਊਗਾ ਵਿੱਚੋਂ। ਤੇ ਥਣ ਦੇਖੋ ਜਮਾ ਕਿਆ ਬਾਤ ਆ, ਸੋਹਣਾ ਕੱਢਿਆ, ਪੂਰਾ ਮੋਟਾ ਥਣ। ਲੈ ਚੱਲ ਅੰਦਰ ਨੂੰ, ਲੈ ਚੱਲ ਇਹਨੂੰ। ਸੋ ਵੀਰੋ ਥਣ ਤੁਹਾਨੂੰ ਦੇਖੋ ਇੱਕ ਵਾਰ ਨੇੜੇ ਤੋਂ ਆਪਾਂ ਫੇਰ ਦਿਖਾ ਦਿੰਨੇ ਆ।
ਵੀਰੇ ਯਾਰ, ਟੌਪ ਦੀ ਚੀਜ਼ ਆ ਢਿੱਲੋਂ, ਬਿਨਾ ਬੱਚੇ ਤੋਂ ਨਹੀਂ, ਸਾਹੀਵਾਲ ਬੱਚੇ ਤੋਂ ਨਹੀਂ, ਬਿਨਾ ਬੱਚੇ ਤੋਂ ਵੀ ਚੋਲਾ ਯਾਰ ਇਹਨੂੰ।
ਜਾਇਜ਼ ਗੱਲ ਆ ਜਮਾ। ਤੇ ਅੱਗੇ ਚਾਰ ਨੰਬਰ ਆ ਗਈ ਜਿਹੜੀ
ਇਹ ਬਾਈ ਜੀ ਆ ਗਈ ਕ੍ਰਾਸ ਚ, ਕ੍ਰਾਸ ਦੇ ਵਿੱਚ ਆ ਗਈ।
ਕ੍ਰਾਸ ਆ ਗਈ ਹਨਾ।
ਇਹਦਾ ਵੀ ਇਹੀ ਬੇਮਲ ਮਾਰਦੇ ਹੀ ਧਾਰਾ ਮਾਰਦੇ,
ਠੀਕ ਆ, ਬੱਚਾ ਕੀ ਹੈ ਪਿੱਛੇ?
ਮੇਲ ਆ ਬਾਈ ਇਹਦੇ ਮਗਰ।
ਕਹਿਵਾਂ ਦੇਣਾ ਸੂਈ ਨੂੰ?
ਸੂਈ ਨੂੰ ਬਾਈ ਅੱਜ ਤੀਜਾ ਦਿਨ ਤੇ ਚਵਾਈ ਦੀ ਨੈਟ ਫਟ ਬਹੁਤ ਪਿਆਰੀ ਆ। ਦੇਖ ਵੀ ਮੇਨ ਗੱਲ ਕੀ ਆਪਣੇ ਬਾਈ ਜ਼ਿਮੀਂਦਾਰਾਂ ਵਾਲਾ ਮਾਲ ਆ ਇਹ ਸਾਰਾ, ਵੀ ਇਹ ਨਹੀਂ ਹੈਗਾ ਵੀ ਯਾਰ ਲਾਂਬੇ ਵਾਲੀ ਚੀਜ਼ ਨਹੀਂ।
ਚੋਣ ਦੇਖੋ।
ਮੇਨ ਗੱਲ ਤਾਜ਼ੀਆਂ ਵੀ ਇਹ ਨਹੀਂ ਨਹੀਂ ਪਸ਼ੂ ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਠੀਕ ਹੈ,
ਦੇਖ ਆਪਣੇ ਘਰੇ ਓਕੇ ਦੀ ਰਿਪੋਰਟ ਬਾਈ ਜਮਾ, ਆਪਾਂ ਗੱਭਣ ਹੀ ਲੈਣੇ, ਤੈਨੂੰ ਪਤਾ ਬਾਈ ਘਰੇ ਸੂਣੀ।
ਠੀਕ ਹੈ, ਆਪਣੇ ਘਰੇ ਸੂਈਆਂ ਸਵਾਈਆਂ ਜੇ ਅੱਜ ਬਾਕੀ ਸੂਈ ਵੀ ਤਾਂ ਆਪਾਂ ਲੈਂਦੇ ਨਹੀਂ ਹਨਾ। ਇਹਦਾ ਭਾਅ ਫਿਰ ਕੀ ਹੈ ਕਾਲੀ ਨਗੀਨੇ ਦਾ?
ਇਹ ਬਾਈ ਪਚਾਸੀ ਹਜ਼ਾਰ ਦੀ ਦੇ ਦਾਂਗੇ, ਉਹ ਮੁੱਲ ਕਰਾਉਣ ਨੂੰ ਚਾਹੇ ਇਹਦਾ ਇੱਕ ਦਸ ਕਰਾ ਲਓ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਕੇਅਰ ਮੰਨ ਕੇ ਕਰ ਲਿਓ, ਪਹਿਲਾਂ ਵੀ ਗੱਲ ਕਰੀਏ, ਨਾਰਮਲ ਦੁੱਧ ਆ ਜਿਹੜਾ ਬਾਈ ਤਿੰਨ ਕਿਲੋ ਦੁੱਧ ਨਾਰਮਲ ਦੇ।
ਤੇ ਲੇਵਾ ਲੂਵਾ ਦੇਖੋ, ਟੋਕਰੇ ਜਿੱਡਾ ਲੇਵਾ ਇਹਦਾ।
ਤੋਰ ਕੇ ਦਿਖਾ ਦੇ
ਤੇ ਕੀਮਤ ਸਿਰਫ ਪਚਾਸੀ ਹਜ਼ਾਰ ਰੁਪਇਆ, ਕ੍ਰਾਸ ਬੈੜ ਹੈਗੀ ਤੇ ਦੁੱਧ ਚਿੱਟਾ ਦੇਣਾ ਜਮਾ ਸਕੈ।
ਜਮਾ ਬੋਲਾ ਬਾਈ, ਜਮਾ ਚਿੱਟਾ ਬੋਲਾਗਾ, ਅੱਗੇ ਪਿੱਛੇ ਦਾ ਲੇਵਾ।
ਠੀਕ ਆ, ਸਕੰਜ ਵੀ ਬਣਾ ਬਣਾ ਪੀ ਚੱਲਿਓ ਭਾਵੇਂ,
ਚੱਲ ਪੁੱਤ।
ਕਾਲੇ ਰੰਗ ਦੀ ਆ ਜਮਾ, ਸੂਈ ਸਵਾਈ ਆ, ਜੇਰ ਵਗੈਰਾ ਡਾਨਾ, ਧਾਰਾ ਪੈਂਦੀਆਂ ਮਾਰ ਕੇ ਦਿਖਾਤੀਆਂ।
ਹਾਂ ਬਾਈ, ਅਸਲ ਦੇ ਵਿੱਚ ਬ੍ਰਾਂਡਡ ਜਾਨਵਰ ਆ ਢਿੱਲੋਂ ਜਿੰਨੇ ਵੀ ਹੈਗੇ ਨੇ,
ਕੀਮਤ ਸਿਰਫ ਪਚਾਸੀ ਰੁਪਏ, ਤੋੜ ਤਰੀਆ ਮਾੜਾ ਮੋਟਾ ਹੋ ਜੂ।
ਨਹੀਂ ਤੋੜ ਤੇਰੇ ਮਾਨ ਤਾਨ ਕਰਦੇ ਵੀ ਬਾਹਲਾ ਉੱਲਾ ਹੈ ਨਹੀਂਗਾ।
ਠੀਕ ਹੈ, ਕੰਧ ਗਾਰੇ ਦੀ ਹੋਈ ਹੈ, ਸੀਮੈਂਟ ਦੀ ਹੈ ਨੀ ਗੀ, ਜਿਹੜੀ ਲੱਤ ਮਾਰੇ ਢਹਿ ਜਾਂਦੀ ਹੈ। ਪਚਾਸੀ ਹਜ਼ਾਰ ਰੁਪਏ ਜੈਨੂਅਨ ਮੰਗਣ ਨੂੰ ਇਹੋ ਜਿਹੇ ਦਾ ਮੁੱਲ ਘਰੇਲੂ ਵੀਰ ਕੋਲ ਹੁੰਦੀ ਹੈ, ਇੱਕ ਦਸ ਮੰਗਦੇ ਆ, ਉੱਥੇ ਪੰਜ ਚਾਰ ਦਿਨ ਲੱਗ ਜਾਂਦੇ। ਹੁਣ ਜਿਵੇਂ ਕਹਿੰਦਾ ਦੰਦਾਂ ਜੀ ਖਾਲਾ ਘੜਿਆ ਪਿਆ, ਕੱਲੀ ਮੋਟਰ ਹੀ ਛੱਡਣੀ ਹੈ। ਦੇਖੋ ਪਲੀ ਪੁਲੀ ਭਾਰੀ ਭੂਰੀ ਬਹੁਤ ਆ, ਸਿਰਫ ਪਚਾਸੀ ਹਜ਼ਾਰ ਦੇ ਵਿੱਚ। ਪਰ ਤੁਸੀਂ ਦੁੱਧ ਵੀਹ ਕਿਲੋ ਮੰਨ ਕੇ ਲਿਓ ਤੇ ਦੁੱਧ ਦਊ ਚਿੱਟਾ ਬਰਫ਼ ਵਰਗਾ ਜਮਾ, ਨਜ਼ਾਰੇ ਲਿਆ ਦੇਣਾ ਦੁੱਧ ਦੇ ਘਰੇ ਨੇ। ਪਰ ਲੈ ਚੱਲ, ਲੈ ਚੱਲ, ਤੋੜ ਦੇ, ਤੋੜ ਦੇ।
ਸੋ ਵੀਰੋ ਠੰਡੀ ਸੀਲ ਦੇਖੋ ਜਮਾ, ਕਿਆ ਬਾਤ ਆ, ਭਾਵੇਂ ਰੇਲ ਦੀ ਲੀਹ ਤੇ ਬੰਨ ਕੇ ਚੋਈ ਚੱਲੋ, ਕੋਈ ਡੈਕ ਤੇ ਨਹੀਂ ਬਾ, ਲੈ ਚੱਲ ਅੰਦਰੋਂ ਲੈ ਚੱਲ, ਓਕੇ ਜਮਾ। ਸੋ ਠੰਡੀ ਸੀਲ ਹੋ ਗਿਆ, ਪੈਰ ਗੱਡ ਕੇ ਖੜ ਗਈ ਜਮਾ, ਕੋਈ ਬੱਚੇ ਨੂੰ ਨਹੀਂ ਹਫੜਾ ਦਬੜੀ ਜੀ ਕਰਦੀ ਏ।
ਪੱਚੀ ਹਜ਼ਾਰ ਤੱਕ ਬੱਚੇ ਦੇ
ਥੋੜੀ ਮੋਹਰੀ ਦੇ ਕਲਕਾਨ ਜ਼ਰੂਰ ਕਰਦੇ, ਕਿਉਂਕਿ ਜਿੱਥੋਂ ਇਹ ਸੰਗਲ ਸੁੰਗਲ ਪਿਆ ਵਾ ਸੀਗਾ।
ਬਾਈ ਗੱਲ ਆਇਆ ਯਾਰ, ਆਪਾਂ ਲੋਕਾਂ ਨੂੰ ਤਾਂ ਰਹਿ ਨਹੀਂ ਬਾਹਰ।
ਇਹਦੀ ਭਾਅ ਹੈਗਾ ਪਚਾਸੀ ਹਜ਼ਾਰ ਰੁਪਏ। ਤੇ ਪੰਜਵੇਂ ਨੰਬਰ ਤੇ ਆਪਾਂ ਐਚ ਐਫ ਦੇਖੀ ਜਾਂਦੇ ਹਾਂ ਜੀ ਵੱਡੀ।
ਇਹ ਬਾਈ ਟੌਪ ਦੀ ਵੀ ਵੱਛੀ ਆ।
ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ, ਮਾਲਕਾਂ ਦਾ ਕਹਿਣ ਦਾ ਮਤਲਬ ਜੇ ਅਗਲਾ ਤੇਤੀ ਪੈਂਤੀ ਕਿਲੋ ਦੁੱਧ ਕਹੇ, ਪਰ ਵੀਰੇ ਆਪਾਂ ਪੱਚੀ ਛੱਬੀ ਕਿਲੋ ਮੰਨ ਕੇ ਜੈਨੂਅਨ ਲਈ ਆ, ਉਹ ਚੀਜ਼ ਦੱਸਦੀ ਵੀ ਆ ਸਾਨੂੰ, ਠੀਕ ਹੈ ਨਾ ਗੱਲ?
ਜਾਇਜ਼ ਗੱਲ ਆ ਜਮਾ।
ਤੇ ਮਗਰ ਇਹਦੇ ਵੱਛੀ ਹੈ ਬਾਈ।
ਤੇ ਮਗਰ ਬੱਚੀ ਜਿਵੇਂ ਆਪਾਂ ਪੱਚੀ ਛੱਬੀ
ਕੱਲ ਇਹ ਬਾਈ ਕੱਲ ਸੂਈ ਆ, ਸਵੇਰੇ ਅੱਠ ਕਿਲੋ ਦੀ ਬੋਲੀ ਕੱਢੀ ਸੀ, ਚਵਾਈ ਦੀ ਨੈਟ ਫੈਟ ਓਕੇ ਆ, ਸਾਰਾ ਕੁਝ ਇੱਕ ਨੰਬਰ ਬਾਈ।
ਜੇ ਅਰਜੂ ਡਨ, ਜਿਵੇਂ ਲੇਵਾ ਦੇਖ ਕੇ ਤੀਹ ਵਾਲਾ ਕੰਮ ਚੱਲਦਾ ਸੀ ਇਹਦਾ।
ਬਾਈ ਕਹਿੰਦਾ ਹਰੇਕ, ਪਰ ਆਪਾਂ ਨਹੀਂ ਕਹਿੰਦੇ ਬਾਈ। ਦੇਖ ਆਪਾਂ ਪੱਚੀ ਕਹਿੰਦੇ, ਅਗਲੇ ਨੂੰ ਤੀਹ ਦੇਵੇ, ਅਠਾਈ ਦੇਵੇ, ਅਗਲਾ ਕਹਿੰਦਾ ਵੀ ਬਹੁਤ ਵਧੀਆ ਕੰਮ, ਪਰ ਰੋਜ਼ ਕੰਮ ਕਰਨਾ, ਜੇ ਇੱਕ ਦਿਨ ਮਾਲ ਵੇਚ ਕੇ ਉਹ ਕਰਨਾ ਫਿਰ ਚਲੋ ਕੁਛ ਮਰਜ਼ੀ ਕਹੀ ਜਾਓ ਹਨਾ।
ਜਾਇਜ਼ ਗੱਲ ਆ। ਭਾਅ ਇਹਦਾ ਕੀ ਰਹੂਗਾ?
ਭਾ ਬਾਈ ਯਾਰ ਇਹਦਾ ਵਾਜਬ ਰੇਟ ਆ, ਇੱਕ ਪੰਜ ਦੀ ਵਹਿੜ ਦੇ ਦਿਆਂਗੇ, ਪਰ ਇਦਾਂ ਦੀ ਵਹਿੜਾਂ ਡੇਢ ਡੇਢ ਤੋਂ ਥੱਲੇ ਪਹਿਲਾਂ ਆਪਾਂ ਨੇ ਕਦੇ ਆਪ ਵੀ ਨਹੀਂ ਸੀ ਲਈ, ਕਿਉਂਕਿ ਸੁਣੀ ਨਹੀਂ ਗੱਲ।
ਤੋਰੀ ਬਾਹਰ ਨੂੰ ਇਹਨੂੰ।
ਤੋਰ ਬਾਈ ਬਾਹਰ ਇਹਨੂੰ।
ਸੋ ਵੀਰੋ ਧਾਰਾ ਧੂਰਾ ਇੱਕ ਨੰਬਰ ਆ।
ਬਿਲਕੁਲ ਬਾਈ, ਮਰਵਾ ਵੀ ਦਿੰਦਾ, ਬੱਚਾ ਵੀ ਮਗਰ ਟੌਪ ਦਾ, ਬੱਚੀ ਮਗਰ ਬਾਈ।
ਸੋ ਵੀਰੋ ਕੱਦ ਬੈੱਡ ਦੇਖੋ ਤੇ ਸੂਆ ਸੂਈ ਵੀ ਦੂਜਾ, ਤੇ ਲੇਵਾ ਦੇਖੋ ਕਾਹਦਾ ਥੱਲੇ ਭੂੰਗ ਵਾਲੀ ਟਰਾਲੀ ਹੈ। ਇੱਕ ਭੂੰਗ ਵਾਲੀ ਟਰਾਲੀ ਕਹਿਣ ਹੁੰਦੀ ਹੈ ਵੀ ਥੱਲੇ ਤੱਕ ਲੌਂਕ ਦੀ ਹੁੰਦੀ ਹੈ। ਤੇ ਲੇਵਾ ਨੋਟ ਕਰੋ ਇਹਦਾ, ਆਹ ਚੀਜ਼ ਤੋਂ ਖੁੱਚਾ ਤੋਂ ਉੱਪਰ ਉੱਪਰ ਵਾਲਾ ਲੇਵਾ ਇਹਦਾ ਸਾਫ ਸੁਥਰਾ। ਇੱਕ ਲੱਖ ਪੰਜ ਹਜ਼ਾਰ ਦੀ ਦੁੱਧ ਲੇਵਾ ਗਵਾਹੀ ਭਰਦਾ ਤੀਹ ਕਿਲੋ ਵਾਲੀ ਵੀ, ਪਰ ਵੀਰ ਕਹਿੰਦਾ ਪੱਚੀ ਛੱਬੀ ਕਹਿ ਕੇ ਦਿੰਦੇ ਆ। ਇਹ ਕਰਮ ਵਾਲੇ ਸਹੀ ਸਲਾਮਤ ਮਾਲਕ ਦੇ ਘਰੇ ਪਹੁੰਚ ਜੇ, ਉੱਥੇ ਚੰਗਾ ਮੇਨਟੇਨ ਹੋਵੇ, ਇਹ ਪੱਚੀ ਛੱਬੀ ਕਿਲੋ ਹਕੀਕਤ ਦੁੱਧ ਦਊਗੀ ਜਮਾਂ। ਤੇ ਸੂਈ ਸਵਾਈ ਆ, ਬੱਚਾ ਸਾਹਮਣੇ ਬੱਚੀ ਆ ਨਾਲ, ਧਾਰਾ ਓਕੇ ਆ। ਅੱਜ ਆਪਾਂ ਵੀਹ ਪੱਚੀ ਹਜ਼ਾਰ ਬੱਚੀ ਤੇ ਲਾਈ ਜਾਂਦੇ ਹੈਗੇ ਵੀ ਬੱਚੀ ਪਾਲਾਂਗੇ, ਨਾਲ ਦਾ ਪੁੰਨ ਨਾਲੇ ਫਲੀਆਂ, ਨਾਲੇ ਇਹਦੀ ਬੱਚੀ ਪਾਲ ਲਿਓ। ਤੇ ਇੱਕ ਲੱਖ ਪੰਜ ਹਜ਼ਾਰ ਦੀ ਮਾਨ ਤਾਨ ਇਹਦੇ ਵਿੱਚੋਂ ਹੋ ਜਾਊਗਾ। ਤੇ ਥਣ ਥੁਣ ਦੇਖੋ ਮੋਟਾ ਮੋਟਾ ਪੂਰਾ ਚਰਖੇ ਦੀ ਪੂਣੀ ਵਰਗਾ ਜਮਾ ਸਾਫ ਸੁਥਰਾ।
ਲੋ ਇਹ ਇੱਕ ਤਰ੍ਹਾਂ ਦਾ ਚੈਲੰਜ ਵੀ ਹੈ ਜੇ ਇਹਦੇ ਨਾਲ ਦੀ ਕੋਈ ਲੈ ਜੇ ਇੱਕ ਪੰਜ ਚ ਨਹੀਂ ਮਿਲਦੀ, ਚਾਹੇ ਪੂਰਾ ਕਿਤੇ ਮਰਜ਼ੀ ਵਗ ਜੇ ਯਾਰ।
ਇਸ ਭਾਅ 'ਚ ਨਹੀਂ ਮਿਲਦੀ ਜਮਾ।
ਆਪਾਂ ਤੇ ਆਪਣਾ ਦਾ ਸਿਸਟਮ ਸ਼ੁਰੂ ਤੋਂ ਇਹ ਆ ਵੀ ਜਾਇਜ਼ ਮਾਰਜਨ ਤੇ ਚੀਜ਼ ਦਿਓ, ਅਗਲੇ ਨੂੰ ਲੈਣ ਵਾਲਾ ਵੀ ਸੌਖਾ। ਇਦਾਂ ਦੀ ਵਹਿੜ ਅੱਜ ਦੇ ਟਾਈਮ 'ਚ ਵੀ ਸਵਾ ਲੱਖ ਰੁਪਏ ਦੀ ਘਰੇਲੂ ਕਿੱਲੇ ਤੋਂ ਖਰੀਦਣੀ ਪਊਗੀ।
ਠੀਕ ਹੈ।
ਧਾਰਾ ਮਰਵਾ ਕੇ ਦਿਖਾ।
ਸੋ ਵੀਰੋ ਧਾਰਾ ਵਗੈਰਾ ਦੇਖੋ, ਕਿਆ ਪਤਾ ਲਾਠੀ ਚਾਰਜ ਵਰਗਾ ਚੋਣਾ,
ਬੜੀ ਵਧੀਆ ਚੀਜ਼ ਆ ਢਿੱਲੋਂ, ਆਹ ਚੀਜ਼ਾਂ ਨਹੀਂ ਮਿਲਦੀਆਂ। ਦੇਖ ਕਿੰਨਾ ਸੋਹਣੇ ਅੱਡਰ ਦੀ ਛੇਪ ਆ, ਦੇਖੀ ਮੂਹਰੇ ਮਾਰ ਪੁੱਤ।
ਕੋਈ ਆਪਾਂ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ ਹਨਾ ਜਮਾ।
ਕੁਛ ਨਹੀਂ ਬਾਈ ਹਾਂ, ਸਾਰੀਆਂ ਹੀ ਟੱਪ ਟੌਪ ਨੇ ਜਿੰਨੀਆਂ ਗਾਵਾਂ ਦਿਖਾਤੀਆਂ, ਸਾਹੀਵਾਲ ਤੋਂ ਵੀ ਲੈ ਕੇ ਹੁਣ ਜਦੋਂ ਸਾਹੀਵਾਲ ਟੌਪ ਦੇ ਉਦੋਂ ਮਗਰ ਤਾਂ ਤੈਨੂੰ ਪਤਾ ਸਾਰਾ ਕੁਝ ਹੋਣਾ ਹੀ ਆ।
ਬਸ ਜਾਇਜ਼ ਗੱਲ ਆ ਕਿ ਉਹਦੇ ਖਾਤੇ 'ਚ ਰੁਪਈਏ ਹੋਣੇ ਚਾਹੀਦੇ ਆ ਤੇ ਗਾਂ ਦੇ ਮਾਲਕ ਬਣਾ ਦਾਂਗੇ ਤੁਹਾਨੂੰ ਆਪਾਂ।
ਆਹ ਦੇਖ ਇੱਥੋਂ ਦੇਖੀ ਚੀਜ਼ ਕਿਵੇਂ ਅਗਲਾ ਕਹਿ ਦਿੰਦਾ ਬਾਈ ਅਸਲ ਬ੍ਰਾਂਡ ਬੱਚਾ ਯਾਰ।
ਜਾਇਜ਼ ਗੱਲ ਆ। ਅੱਗੇ ਆ ਗਈ ਨਾਲ ਇਹਦੇ ਖੜੀ ਇੱਕ ਦੋ ਤਿੰਨ ਚਾਰ ਪੰਜ, ਇਹ ਗੱਭਣਾ ਹਨਾ,
ਇਹ ਵੀ ਕਰਮ ਵਾਲੀ ਢਿੱਲੋਂ ਸਿਰੇ ਵਾਲਾ ਕੰਮ ਹੀ ਆ, ਗੱਭਣਾ ਪਰ ਦੇਖਣ ਵਾਲਾ ਇਹ ਵੀ ਸੂਈ ਹੋਈ ਆ, ਲੇਵਾ ਅੱਗੇ ਪਿੱਛੇ ਦਾ।
ਕੈ ਦਿਨ ਕੱਢਦੀ ਆ ਇਹ,
ਬਾਈ ਮਾਲਕ ਨੇ ਚਾਰ ਦਿਨ ਕਿਹਾ, ਕੱਲ ਪਹੁੰਚੀ ਆ, ਕੱਲ ਦਾ ਦਿਨ ਲੰਘ ਗਿਆ, ਅੱਜ ਦਾ ਬਾਕੀ ਮਤਲਬ ਚਾਰ ਕੁ ਦਿਨ ਦੱਸਿਆ ਸੀ। ਤੋਰ ਪੁੱਤ ਨੂੰ ਬਾਹਰ ਵੀਰੇ।
ਕਿੰਨਾ ਕਿੰਨਾ ਦੁੱਧ ਦੇ ਦੂਗੀ?
ਆਪਾਂ ਪੱਚੀ ਛੱਬੀ ਇਹ ਕਹਿ ਕੇ ਆਪਣੇ ਕੰਮ ਢਿੱਲੋਂ ਪਹਿਲਾਂ ਵੀ ਜਦੋਂ ਆਪਾਂ ਰੂਟੀਨ 'ਚ ਜਾਨਵਰ ਵੇਚਣਾ ਵੀ ਹਵਾਈ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹਨਾ।
ਹੁਣ ਆਮ ਜਿੱਥੇ ਮਰਜ਼ੀ ਵਗ ਜਾ, ਅਗਲਾ ਇਦਾਂ ਦੀ ਗਾਂ ਨੂੰ ਜਿਵੇਂ ਪਹਿਲਾਂ ਬੈਠ ਦਿਖਾਈ, ਅਗਲਾ ਕਹਿੰਦਾ ਪੈਂਤੀ ਕਿਲੋ ਦੇਊਗੀ ਜੀ।
ਉਹ ਗੋਲ ਆਪਾਂ ਗੋਲ ਰੋੜਨਾ, ਚੌਰਸ ਨਹੀਂ ਰੋੜਨਾ।
ਹਾਂ, ਵੀ ਆਪਾਂ ਜਿੰਨੀ ਚੀਜ਼ ਦੇਖ ਜੈਨੂਅਨ, ਅਗਲੇ ਨੂੰ ਵੀ ਸਾਹਮਣੇ ਉਹ ਚੀਜ਼ ਲੱਗੇ ਵੀ ਹਾਂ ਯਾਰ ਜਾਇਜ਼ ਆ।
ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਇਹ ਬਾਈ ਜਮਾ ਛੋੜ ਸੱਪਾ ਕੁਛ ਨਹੀਂ, ਇੱਕ ਲੱਖ ਤੇ ਗਿਆਰਾਂ ਹਜ਼ਾਰ ਦੀ ਦੇਣੀ ਆ।
ਇੱਕ ਲੱਖ ਗਿਆਰਾਂ ਹਜ਼ਾਰ ਦੀ। ਦੁੱਧ ਦਾ ਬੰਦਾ ਦੇਖ ਕੇ ਗੈਸ ਕਰ ਲੂ ਵੀ ਇੰਨਾ ਦੁੱਧ ਪਾਉਣ ਵਾਲੀ ਹੈਗੀ ਆ।
ਢਿੱਲੋਂ ਇਹੋ ਜਿਹੀਆਂ ਬੈੜਾਂ ਬਾਈ ਚਾਲੀ ਪੰਤਾਲੀ ਡੂਢ ਡੂਢ ਦੇ ਲੈਂਦੇ ਰਹੇ ਆਪਾਂ।
ਸੋ ਵੱਡੀ ਬੁੱਢੀ ਬਹੁਤ ਆ ਜਮਾ, ਕਿਆ ਬਾਤ ਆ, ਚਾਰ ਵਾਲੀ ਮਸ਼ੀਨ ਵਾਂਗੂ ਦੂਰੋਂ ਖੜੀ ਦਿਖੂਗੀ ਜਮਾ। ਲੈ ਚੱਲ ਪੁੱਤ ਅੰਦਰ ਨੂੰ ਇਹਨੂੰ। ਸੋ ਵੱਡੀ ਬੁੱਢੀ ਦੇਖੋ ਜਮਾ, ਤੇ ਠੰਡੀ ਬਰਫ਼ ਦੀ ਸਿੱਲੀ ਹੋਈ ਹੈ ਵੀ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਥੱਲੇ ਬਹਿ ਕੇ, ਕੋਈ ਦਿੱਕਤ ਹੀ ਨਹੀਂ। ਸੋ ਲੈ ਚੱਲੋ ਇਹਨੂੰ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦੀ। ਬੈੜ ਕਾਹਦੀ ਆ, ਰੇਲ ਦਾ ਡੱਬਾ ਹੀ ਆ, ਵੱਡੀ ਵੱਡੀ ਫੁੱਲ ਆ ਤੇ ਦੁੱਧ ਦੇ ਨਦੀਆਂ ਵਹਾ ਦੂ ਘਰੇ ਚਾਰ ਹੋਵੇ ਪਿਆ ਵਾ ਤੇ ਫੀਡ ਦੋ ਕਿਲੋ ਤੜਕੇ ਤੇ ਦੋ ਹੱਥ ਨੇ ਮਿਲਦੀ ਹੋਵੇ, ਤੇ ਸ਼ੌਂਕ ਨਾਲ ਬੰਦਾ ਦਿਲ ਲਾ ਕੇ ਕੰਮ ਕਰਨ ਵਾਲਾ ਹੋਵੇ ਤੇ ਜਿੰਨਾ ਮਰਜ਼ੀ ਦੁੱਧ ਚੋਲੇ, ਤੇ ਗੱਪ ਵਾਲੀ ਗੱਲ ਹੀ ਇਹਦੇ ਤਾਂ। ਤੇ ਜਿਹੜੀ ਇਹਦੇ ਨਾਲ ਖੜੀ ਆਪਾਂ ਬੈੜ ਦੇਖੀ ਨੇ, ਕੱਚੀ ਲੱਗਦੀ।
ਮੜੇ ਇਹ ਬਾਈ ਜੀ ਐਰ ਸ਼ਹਿਰ ਬੈੜ ਦਾ ਮੰਨ ਕੇ ਸੀਮਾ ਲਾਇਆ ਸੀ ਬੰਦੇ ਨੇ, ਜਿਹੜੀ ਆਪਾਂ ਨੂੰ ਦੱਸਿਆ ਹੈਗਾ ਐਚ ਐਫ ਦੇ।
ਠੀਕ ਠੀਕ ਹੈ,
ਹਾਂ, ਤੇ ਬੈੜ ਬਹੁਤ ਟੌਪ ਦੇ ਢਿੱਲੋਂ, ਜਿਵੇਂ ਗਰਮੀਆਂ ਦੇ ਵਿੱਚ ਜਿਵੇਂ ਹੁਣੇ ਮਿਕਸ ਦੇ ਵਿੱਚ ਕਹਿ ਸਕਦੇ ਆਪਾਂ ਵੀ ਕਰਾਸ ਆ ਗਿਆ ਇੱਕ ਤਰ੍ਹਾਂ ਦਾ।
ਰੈਡ ਐਂਡ ਕਾਓ ਆ ਗਈ ਹੈ ਨਾ।
ਹਾਂ, ਰੈਡਨ ਆ ਗਈ। ਬਾਕੀ ਸਰੀਰ ਢਿੱਲੋਂ ਇੰਨਾ ਕੁ ਵਧੀਆ, ਖੋਲੀ ਪੁੱਤੇ ਨੂੰ, ਸਰੀਰ ਇੰਨਾ ਕੁ ਵਧੀਆ ਢਿੱਲੋਂ ਵੀ ਬਹੁਤ ਟੌਪ ਦਾ।
ਕਿੰਨਾ ਦੁੱਧ ਮੰਨ ਕੇ ਚੱਲੇ?
ਦੁੱਧ ਵੀਰੇ ਵੀਹ ਕਿਲੋ ਮੰਨ ਕੇ ਲਓ। ਆਪਾਂ ਜਿਹੜੀ ਚੀਜ਼ ਜਿੰਨੀ ਦੱਸਾਂਗੇ ਉਨੀ ਜੈਨੂਅਨ ਦੱਸਿਆ।
ਜਾਇਜ਼ ਗੱਲ ਆ ਜਮਾ,
ਮੁੱਠੀ ਮੁੱਠੀ ਵਾਲਾ ਖਾਣਾ, ਪਰ ਰੰਗ, ਕਲਰ, ਪ੍ਰਿੰਟ, ਸਰੀਰ ਬਣਾਵਟ ਨਹੀਂ ਮਿਲਦੀ ਇਦਾਂ ਦੀ।
ਜਾਇਜ਼ ਗੱਲ ਆ ਜਮਾ।
ਹਾਂ, ਪਚਾਸੀ ਹਜ਼ਾਰ ਬਾਈ, ਸਾਰੇ ਵਾਜਬ ਰੇਟ ਨੇ ਬਾਈ ਯਾਰ।
ਭਾਅ ਇਹਦਾ ਕੀ ਰੱਖਿਆ? ਪਚਾਸੀ ਹਜ਼ਾਰ ਰੁਪਏ ਭਾ।
ਜੇ ਇਦੂ ਥੱਲੇ ਤਾਂ ਫਿਰ ਰੱਬ ਦਾ ਨਾਂ ਹੀ ਹੈ ਤਾਂ ਫਿਰ।
ਇਹ ਥੱਲੇ ਤਾਂ ਚੁੱਪ ਕਰਕੇ ਵੇਰਕਾ ਵਾਲੇ ਪੈ ਗੱਡੀ ਆਉਂਦੇ ਪੈੜ ਕੇ ਲੈ ਆਓ, ਕੋਈ ਫਾਇਦਾ ਨਹੀਂ।
ਹਾਂ, ਵੇਰਕ ਵਾਲਾ ਪੈਕਟ ਲੈ ਲਓ ਯਾਰ।
ਤੇ ਰੇਟ ਜੈਨੂਅਨ ਅੱਸੀ ਪਚਾਸੀ ਹਜ਼ਾਰ ਰੁਪਏ ਲਾਉਣਾ ਪੈਂਦਾ। ਇੱਕ ਪਾਸੇ ਵੱਛੀ ਲੈ ਕੇ ਗਿਣਨ ਲੱਗ ਜਾਓ, ਜੇ ਨਾ ਤੁਹਾਡੇ ਘਰੇ ਸਵਾ ਲੱਖ ਖਾਧਾ ਤਾਂ ਨੀਵੇਂ ਥਾਂ ਬਿਠਾ ਦਿਓ।
ਬਾਕੀ ਢਿੱਲੋਂ ਹਨਾ ਮਜ਼ਬੂਤ ਲੈਗ ਸਕੋਰ ਹੋਰ ਬਾਈ ਯਾਰ, ਟੌਪ ਦੀ ਚੀਜ਼ ਆ ਗਈ ਇਹ ਵੀ।
ਕੱਲੀ ਕੱਚੀ ਕੱਚੀ ਆ ਹਨਾ,
ਹਫਤਾ ਲੈਂਦੀ ਆ ਬਾਈ, ਕੱਚੀ ਵੀ ਬਾਹਲੀ ਨਹੀਂ ਹੈਗੀ
ਤੇ ਜਿਹੜਾ ਲੈ ਕੇ ਆਉਣ ਤੇ ਫਿਰ ਪੰਜ ਸੱਤ ਹਜ਼ਾਰ ਨਫਾ ਵੀ ਦਊ ਮੇਰੇ ਹਿਸਾਬ ਨਾਲ।
ਬਾਈ ਯਾਰ। ਜੇ ਵੇਚ ਲੈ ਇਦਾਂ ਦੀ ਆਮ ਵਿਕੀ ਜਾਂਦੀਆਂ ਨੇ, ਮਿਲਦੀ ਕਿੱਥੇ ਢਿੱਲੋਂ? ਇੱਥੇ ਆਪਣੇ ਘਰੇ ਦਸ ਖੜੀਆਂ, ਅਗਲਾ ਕਹਿੰਦਾ ਗਾਵਾਂ ਖੜੀਆਂ, ਆਮ ਤੌਰ ਤੇ ਬਾਹਰੇ ਕਿੱਥੋਂ ਮਿਲਦੀ ਆ?
ਜਾਇਜ਼ ਗੱਲ ਆ, ਪਚਾਸੀ ਹਜ਼ਾਰ ਕੀਮਤ ਹੈ ਤੇ ਸੋਹਣੀ ਸੁਨੱਖੀ ਇੰਨੀ ਹੈ,
ਇੱਕ ਹੋਰ ਚੀਜ਼ ਦੇਖ ਢਿੱਲੋਂ, ਇੱਕ ਘਰ ਵਾਲਾ ਪਾਣੇ ਦੇ ਵਿੱਚ ਇੱਕ ਵੀ ਨਹੀਂ ਹੈਗਾ, ਜਿਵੇਂ ਹੁਣ ਫੁੱਲ ਸਿਖਰ ਦੁਪਹਿਰ ਵਾਲੇ ਪਾਸੇ ਖੜੀ ਆ ਇਹ।
ਜਮਾ ਜਾਇਜ਼ ਗੱਲ ਆ ਹਨਾ। ਕਾਂ ਅੱਖ ਨਿਕਲਦੀ ਜਿਹਨੂੰ ਕਹਿੰਦੇ ਸਦੀਕ ਕਹਿੰਦਾ ਹੁੰਦਾ, ਕਾਂ ਅੱਖ ਨਿਕਲਦੀ ਆ, ਉਸ ਟਾਈਮ ਦੇ ਵਿੱਚ ਵੀ ਖੜੀ ਇਹ ਸਾਹ ਨਹੀਂ ਭਰਦੀ ਜਮਾ ਹੀ। ਤੇ ਨਾਲਾ ਨੂੜਾ ਦੇਖੋ ਥੱਲੇ ਕਾਹਦਾ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ।
ਬਾਕੀ ਵੀਰੇ ਜੈਨੂਅਨ ਰੇਟ ਦੱਸਿਆਗਾ, ਹੁਣ ਜੇ ਇਦੂ ਥੱਲੇ ਤਾਂ ਫਿਰ ਅਗਲਾ ਹੁਣ ਕੀ ਲੈਣ ਵਾਲੇ ਤੋਂ ਵੀ ਕੀ ਲਵਾਂਗੇ, ਵੇਚਣ ਵਾਲੇ ਤੋਂ ਕੀ ਵੇਚਾਂਗੇ।
ਜਾਇਜ਼ ਗੱਲ, ਉਹਦਾ ਰਿਸ਼ਤੇਦਾਰ ਨੂੰ ਠੰਡਾ ਪਿਆ ਦਵਾ ਇਹਨੂੰ ਬਸ।
ਹਾਂ ਹਾਂ ਹਾਂ,
ਤੇ ਅੱਗੇ ਵੀਰੇ ਆਪਾਂ ਝੋਟੀ ਦੇਖੀਏ ਨਾ, ਮੋਹਰਾ ਨਸਲ ਦੀ, ਲੇਵਾ ਲੂਵਾ ਕਾਹਦਾ, ਨੰਗੇ ਲੇਵੇ ਦੀ ਆ ਹਨਾ,
ਬ੍ਰਾਂਡਡ ਆ ਬ੍ਰਾਂਡਡ। ਬਾਕੀ ਆਪਣੇ ਕੋਲ ਇੱਕ ਵੀ ਜਾਨਵਰ ਇਦਾਂ ਦਾ ਨਹੀਂ ਹੈਗਾ ਵੀ ਜਿਹੜੇ ਜਾਨਵਰ ਨੂੰ ਸੂਏ ਨੂੰ ਪੰਜ ਦਿਨ ਵੀ ਜਾਂ ਚਾਰ ਵੀ ਹੋਏ ਹੋਣ, ਸਾਰੇ ਤਾਜ਼ੇ ਨੇ।
ਤਾਜ਼ੀਆਂ ਸੂਈਆਂ ਜਮਾ।
ਫੇਰ ਹੀ ਵਧੀਆ ਯਾਰ। ਹੁਣ ਦੋ ਦੋ ਮਹੀਨੇ ਲੋਕ ਮੱਝਾਂ ਵਪਾਰੀ ਆਪਣੇ ਵਪਾਰੀ ਆ ਕੇ ਘਰੇਲੂ ਦੋ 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 ਮਹੀਨੇ ਚੋ ਕੇ ਫੇਰ ਅਗਲਾ ਵੇਚਦਾ ਦੁੱਧ ਤਾਂ ਅਗਲਾ ਪੀ ਲੈਂਦਾ।
ਜੈ ਨੂੰ ਮੁੜ ਕੇ ਕਹਿੰਦੇ ਸੀ ਦੁੱਧ ਮਿਣ ਕੇ ਲੈਣਾ, ਉਹ ਜਦੋਂ ਮਿਣ ਕੇ ਵਾਲੇ ਚੱਕਰ 'ਚ ਪੈਂਦਾ ਦੋ ਮਹੀਨੇ ਸੂਈ ਵੀ ਹੁੰਦੀ ਆ ਉਹ।
ਹੁਣ ਲੱਕੜ ਲੁੱਕੜ ਦੇਖ ਢਿੱਲੋਂ, ਹਾਂ ਬਾਈ, ਲੱਕੜ ਲੁੱਕੜ ਦੇਖ ਕਿੱਦਾਂ ਦੀ ਲੇਵੇ ਤੋਂ ਲੈ ਕੇ ਮੂੰਹ ਇਹਦੇ ਮਗਰ ਕੱਟੀ ਹੈ।
ਬੱਚਾ ਕੀ ਇਹਦੇ ਪਿੱਛੇ? ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਾਈ ਇਹਨੇ ਪਰਸੋਂ ਹੀ ਸੂਈ ਆ, ਬੋਲਾ ਹੋਊਗਾ ਦਸ ਕਿਲੋ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਸੋਲਾਂ ਕਿਲੋ ਦੁੱਧ ਇਹਦਾ ਬਾਈ ਜੀ ਲੈਣ ਦੇਣ ਵਾਲਾ ਰੇਟ ਹੋਊਗਾ ਮੰਨ ਕੇ ਵੀ ਆਪਣਾ ਇੱਕ ਲੱਖ ਤੇ ਪਚੱਤਰ ਹਜ਼ਾਰ
ਭਾਅ ਇਹਦਾ ਕੀ ਰਹੂਗਾ? ਇੱਕ ਪਚੱਤਰ, ਮਾਨਤਾਨ ਹੋ ਜਾਊਗਾ।
ਕਰ ਦੂੰਗਾ।
ਧਾਰਾ ਧੂਰਾ ਦੀ ਇੱਕ ਨੰਬਰ।
ਮੈਂ ਹਾਂ ਬਾਈ, ਮੇਨ ਗੱਲ ਐ ਵੀ ਕੋਲੇ ਆ ਕੇ ਅਗਲਾ ਯਾਰ ਤਸੱਲੀ ਕਰੇ ਹਨਾ, ਜਦੋਂ ਅਗਲੇ ਨੇ ਪੈਸੇ ਲਾਉਣੇ ਆ।
ਸੋ ਮੂੰਹ ਮੱਥਾ ਦੇਖੋ ਜਮਾ
ਬਾਹਲੀ ਜ਼ਿਆਦਾ ਬ੍ਰਾਂਡਡ ਆ ਵੀ ਊਂ ਨਹੀਂ ਹੈਗੀ।
ਕੋਕਾ ਸਿੰਘ ਜਮਾ ਹਨਾ,
ਲੱਤਾਂ ਲੁੱਤਾਂ ਤੋਂ ਮੂਹਰੋਂ ਬੂਥ ਬਾਥ ਦੇਖ ਕਿੰਨੀ ਲੰਬੀ ਆ। ਹੁਣ ਅਗਲਾ ਕਹਿੰਦਾ ਹਰੇਕ ਵੀ ਝੋਟੀ ਲੈ ਲਈ, ਕੱਲਾ ਮੱਝ ਦੇਖ ਕੇ ਨਹੀਂ ਵੀਰੇ ਸੌਦਾ ਬਣਦਾ ਨਾ, ਮੂਹਰੋਂ ਦੇਖ, ਕੁਆਲਿਟੀ ਦੇਖ, ਨਸਲ।
ਨਾਲ ਨਸਲ ਆ ਹਨਾ। ਤੇ ਅੱਗੇ ਨਾਲ ਜਿਹੜੀ ਖੜੀ ਆ ਕੋਨੇ, ਠੀਕ ਹੈ,
ਇਹ ਬਾਈ ਬੋਲੇ ਚੋਂ ਖਾਲੀ ਆ ਪ੍ਰੋਪਰ। ਹਾਂ
ਇਹਦੇ ਫਿਰ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਐ ਅੱਜ ਤਾਂ ਦੋ ਦਿਨ ਤਾਂ ਚਾਰ ਦਿਨ ਤਾਂ ਇਹ ਦੇਖਣ ਵਾਲੀ ਹਲੇ ਹੈ ਹੀ ਨਹੀਂ, ਕਿਉਂ ਜਦੋਂ ਬੋਲੇ ਚ ਗਾਂ ਦਾ ਸਿਸਟਮ ਹੋਰ ਆ, ਮੈਂ ਤਾਂ ਦੋ ਚਾਰ ਦਿਨ ਨਿਗਾਹ 'ਚ ਵੀ ਨਹੀਂ ਆਉਂਦੀ।
ਠੀਕ ਹੈ, ਮੈਂ ਤਾਂ ਕਿਹਾ ਬਹੁਤ ਕੇ ਸਟਾਰਟ ਹੋ ਕੇ ਚੱਲਦੇ ਆ।
ਹਾਂ ਬਹੁਤ ਜਾਂਦੀ ਆ ਬਾਈ।
ਇਹਦਾ ਕੀ ਭਾਅ ਰਹੂਗਾ?
ਬਾਈ ਇਹ ਵੀ ਦੇ ਦਾਂਗੇ ਆਪਾਂ ਇੱਕ ਪਚਾਸੀ ਦੀ ਦੇਵਾਂਗੇ ਝੋਟੀ ਇਹ, ਕਿਉਂਕਿ ਹਲੇ ਦੁੱਧ ਬਾਈ ਸੋਲਾਂ ਸਤਾਰਾਂ ਕਿਲੋ।
ਕਿੰਨਾ ਦੁੱਧ ਮੰਨ ਕੇ ਲਵੇ?
ਕਾਰਨ ਕਿ ਅੱਜ ਤਾਂ ਇਹ ਆਪਾਂ ਆਪਦੇ ਖੁਦ ਮੂੰਹ ਨਾਲ ਕਹਿ ਰਹੇ ਹਾਂ ਵੀ ਹਲੇ ਇਹ ਚਾਰ ਦਿਨ ਦੇਖਣ ਦੇ ਲਾਇਕ ਨਹੀਂ।
ਤੇ ਅੱਗੇ ਆਪਾਂ ਪੰਜ ਵੱਛੀਆਂ ਦੇਖੀਆਂ ਨੇ, ਜਰਸੀ ਵੀ ਹੈ ਹਨਾ, ਤੇ ਵਿੱਚ ਐਚ ਐਫ ਦੀਆਂ।
ਦੋ ਵੀਰੇ ਬੱਚੇ ਜਰਸੀ ਦੇ ਨੇ, ਇਹ ਬੱਚੇ ਬਾਈ ਪੰਜ ਮਹੀਨੇ, ਛੇ ਮਹੀਨੇ, ਸੱਤ ਮਹੀਨੇ ਇੰਨੀ ਕੁ ਏਜ ਦੇ ਬੱਚੇ।
ਠੀਕ ਹੈ, ਮਤਲਬ ਦੁੱਧੋਂ ਸਾਡੇ ਵੀ ਆਏ ਵੇ ਆ।
ਹਾਂ ਦੁੱਧੋਂ, ਹਾਂ ਦੁੱਧੋਂ ਬੰਦ ਨੇ।
ਠੀਕ ਹੈ, ਭਾਅ ਕੀ ਇਹਨਾਂ ਦਾ ਫਿਰ?
ਭਾਅ ਦਾ ਮੇਨ ਗੱਲ ਢਿੱਲੋਂ ਆਏ ਆ, ਇਹ ਹੈਗੇ ਨੇ ਬਰੀਡ ਵਾਲੇ, ਜਿਵੇਂ ਆਮ ਬੰਦਾ ਬਥੇਰੇ ਕਹਿੰਦੇ ਨੇ ਜੀ ਇਹ ਜੀ ਰਮਾਡਾ ਦੀ ਇਹ ਫਲਾਨੀ ਆ, ਬਈ ਰਮਾਡਾ ਦਾ ਬੱਚਾ ਜੰਮਦਾ ਤੀਹ ਪੈਂਤੀ ਹਜ਼ਾਰ ਦਾ ਮਿਲਦਾ, ਲੋਕ ਟੀਕੇ ਦੇ ਤਿਆਰ ਵੇਚਦੇ, ਆਪਣੇ ਕੋਲ ਉਹ ਕੰਮ ਤਾਂ ਹੈ ਨਹੀਂ ਵੀ ਮਾਰਕਾ ਲਾ ਕੇ ਚੀਜ਼ ਵੇਚ ਦੋ, ਠੀਕ ਹੈ ਨਾ।
ਜਾਇਜ਼ ਗੱਲ ਹੈ। ਠੀਕ ਹੈ,
ਜਿਹੜਾ ਇਹਨਾਂ ਦਾ ਪ੍ਰੋਪਰ ਰਿਕਾਰਡ ਆ ਉਹ ਮਿਲ ਜੂਗਾ। ਬਾਕੀ ਬੱਚੇ ਸਾਰੇ ਟੌਪ ਦੇ ਨੇ। ਜਿਹੜਾ ਜਰਸੀ ਦੇ ਬੱਚੇ ਇਹਦਾ ਦੇਵਾਂਗੇ ਪੱਚੀ ਹਜ਼ਾਰ ਦੇ ਦੋ।
ਸਾਢੇ ਬਾਰਾਂ ਦਾ ਭਾਅ।
ਹਾਂ ਵੀ ਮੰਨ ਕੇ ਚਾਹੇ ਇੱਕ ਲੈ ਲੈ ਚਾਹੇ ਦੋ ਲੈ ਲੈ, ਕੋਈ ਚੱਕਰ ਨਹੀਂ।
ਠੀਕ ਹੈ,
ਜਿਹੜੇ ਇਹ ਬੱਚੇ ਆ ਗਏ ਜਿਵੇਂ ਇਹਨਾਂ ਦੇ ਕੋਈ ਤਾਂ ਸਾਖ ਨਹੀਂ ਐਕਸਟਰਾ।
ਠੀਕ ਹੈ,
ਹੁਣ ਆਹ ਦੇਖ ਬਰੀਡ ਸਾਰੀਆਂ ਦੀ ਟਿਪ ਟੌਪ ਆ, ਜਿਵੇਂ ਹੁਣ ਆਹ ਬੱਚੇ ਨੇ ਦੇਖ ਦੇਖ ਵੀ ਦੂਜੇ ਬੱਚੇ ਨਹੀਂ ਹੈਗੇ ਜਿਵੇਂ ਆਮ ਅਗਲਾ ਕਹਿੰਦਾ ਗਾ।
ਚਾਰ ਚਾਰ ਥਾਣਾ ਹਨਾ
ਹਾਂ ਬਾਈ ਲੰਬਾਈ ਦੇਖ ਬੱਚੇ ਦੀ ਕਿੰਨੀ ਆ, ਹੁਣ ਛੇ ਮਹੀਨੇ ਦਾ ਬੱਚਾ, ਮੂਹਰੋਂ ਕੁਆਲਿਟੀ ਦੇਖੀ
ਬੇ। ਸੋ ਜਮਾ ਸਾਫ ਹੀ ਮੋਟਰਸਾਈਕਲ ਜਿਹੜੀ ਲੰਬੀ ਪਈ ਆ ਹਨਾ।
ਵੀ ਬਹੁਤ ਟੌਪ ਦੇ ਬੱਚੇ ਨੇ, ਵੀ ਊਂ ਨਹੀਂ ਹੈਗੇ ਲੰਬਾਈ ਲੰਬੂਈ ਤੋਂ ਲਾ ਕੇ। ਇਹ ਬੱਚੇ ਦੇ ਦਾਂਗੇ ਬਾਈ ਤਰਵੰਜਾ ਹਜ਼ਾਰ ਦੇ ਐਚ ਐਫ ਦੇ, ਇੱਕ ਦੋ ਤੇ ਆਹ ਤਿੰਨ।
ਕੱਲੇ ਐਚ ਐਫ ਦੇ ਤਰਵੰਜਾ ਹਜ਼ਾਰ ਦੇ ਤੇ ਉਹ ਪੱਚੀ ਹਜ਼ਾਰ ਦੇ, ਸਾਰਾ ਮੰਨ ਕੇ ਜਰਾ ਅੱਸੀ ਹਜ਼ਾਰ ਦਾ ਸਿਸਟਮ ਹੈਗਾ।
ਹਾਂ ਇਹ ਪੱਚੀ ਹਜ਼ਾਰ ਦੇ ਬਾਈ। ਬਾਕੀ ਹੋਰ ਆ ਬਈ ਗੱਲ ਆ ਦੇਖੀ ਇਧਰ ਚੀਜ਼ ਥੱਲੋਂ ਥੱਲੋਂ ਦੇਖ ਵੀ ਜਿੱਦਾਂ ਹੁਣ ਆਹ ਬੱਚੀ ਆ ਗਈ ਜਰਸੀ ਦੀ ਟੌਪ ਦੀ, ਨਿਗਾਹ ਮਾਰੀ ਥੱਲੇ ਗੱਬੜਾਂ ਦੇ ਹੁੰਦੀ ਇੰਨੀ।
ਝੋਲੀ ਬਹੁਤ ਪਿਆਰੀ ਹੈ ਨਾ। ਠੀਕ ਹੈ,
ਹੁਣ ਕੁਆਲਿਟੀ ਕੁਆਲਿਟੀ ਦੇਖ ਸਾਰੇ, ਕੋਈ ਬੱਚਾ ਵੀ ਮਿਕਸ ਬਰੀਡ ਦਾ ਨਹੀਂ। ਹੁਣ ਆਹ ਆ ਗਈ ਦੇਖ ਲੈ, ਇਹਦੇ ਕਿ ਨਹੀਂ ਮਾਰ ਲੈ ਨਿਗਾਹ, ਇਹਦੇ ਕਿ ਨਹੀਂ ਮਾਰ ਲੈ ਨਿਗਾਹ, ਉਦੋਂ ਬਾਅਦ ਇਹਦੇ ਕਿ ਨਹੀਂ ਮਾਰ ਲੈ ਨਿਗਾਹ ਦੇਖ।
ਠੀਕ ਹੈ। ਸੋ ਬਰੀਡ ਵਾਲੇ ਪਾ ਬਰੀਡ ਵਾਲੇ ਪਾਸੇ ਓਕੇ ਆ ਜਮਾ,
ਦੁੱਧ ਵਾਲੀ ਨੂੰ ਆ। ਹੋਰ ਆ ਬਾਈ ਜਿਹੜਾ ਜ਼ਿਆਦਾ ਆਪਾਂ ਜਿਵੇਂ ਹੁਣ ਦੋ ਦੋ ਸਾਲ ਦੇ ਬੱਚੇ ਲੈ ਲੈਂਦੇ ਆ, ਕਈ ਵਾਰ ਵੀਰੇ ਅਗਲਾ ਕਈ ਵਾਰ ਕੋਈ ਫਰਕ ਦਾ ਮਾਰਾ ਵੀ ਵੇਚ ਦਿੰਦਾ।
ਕੋਈ ਰਿਪੀਟਰ ਵਗੈਰਾ,
ਹੁਣ ਇਹ ਬੱਚੇ ਨੇ ਜਿਹੜੇ ਆਪਦੇ ਉੱਤੇ ਕੇਅਰ ਤੇ ਨੇ, ਇਹਨੇ ਤਾਂ ਹੁਣ ਚਾਰ ਚੂਰ ਪਾਉਣਾ ਬਾਈ, ਆਪਦਾ ਮੁੱਲ ਮੋੜ ਦੇਣਗੇ। ਹੁਣ ਪੰਜੇ ਕਿਸੇ ਨੇ ਲੈ ਲਏ, ਸਿੱਧਾ ਜੱਟ ਸੌਦਾ ਮੰਨੀ ਜੇ ਲੱਖ ਦਾ ਬੱਚਾ ਲੈ ਪੰਜ ਲੱਖ।
ਜਾਇਜ਼ ਗੱਲ ਆ। ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਨਾਗਾ ਬਾ ਕਾਫੀ ਦਿਖਾ ਦੇ, ਜਿਹੜਾ ਕੋਈ ਤੁਹਾਡੇ ਪਸੰਦ ਆ ਆਓ ਦੇਖੋ ਤੇ ਖਰੀਦੋ। ਵੀਡੀਓ ਦੇਖਣ ਲਈ ਸਭ ਦਾ ਤਹਿ।